ਛੱਡਿਆ ਜਾ ਰਿਹਾ 10,000 ਕਿਊਸਿਕ ਪਾਣੀ। ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ, ਕਿਸੇ ਵੀ ਤਰ੍ਹਾਂ ਦੀ ਲੋੜ ਪੈਣ ਤੇ ਪ੍ਰਸ਼ਾਸਨ ਦੇ ਨਾਲ ਕੀਤਾ ਜਾਵੇ ਸੰਪਰਕ। ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਸ਼ਿਵਰਾਜ ਸਿੰਘ ਚੌਹਾਨ ਅਜਨਾਲਾ ਤੋਂ ਬਾਅਦ ਪਹੁੰਚੇ ਡੇਰਾ ਬਾਬਾ ਨਾਨਕ। ਟਰੈਕਟਰ ਤੇ ਸਵਾਰ ਹੋ ਕੇ ਨੁਕਸਾਨ ਦਾ ਲਿਆ ਜਾਇਜ਼ਾ। ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿੱਚ ਲਗਾਤਾਰ ਵਿਗੜ ਰਹੇ ਹਾਲਾਤ। ਹਰੀਕੇ ਤੋਂ ਛੱਡੇ ਜਾ ਰਹੇ ਪਾਣੀ ਕਾਰਨ ਕਈ ਪਿੰਡਾਂ ਦੇ ਵਿੱਚ ਵੱਧ ਰਿਹਾ ਪੱਧਰ। ਮਦਦਗਾਰਾਂ ਦੀ ਰਾਹ ਤੱਕ ਰਹੇ ਸੈਲਾਬ ਦੇ ਵਿੱਚ ਫਸੇ ਲੋਕ। ਪਟਿਆਲਾ ਦੇ ਪਾਤੜਾਂ 'ਚ ਉਫਾਨ ਤੇ Ghaggar ਦਰਿਆ, ਕਈ ਪਿੰਡਾਂ ਦੇ ਵਿੱਚ ਦਾਖਲ ਹੋਇਆ ਪਾਣੀ। Ghaggar ਓਵਰਫਲੋ ਹੋਣ ਕਾਰਨ ਸੜਕਾਂ ਵੀ ਜਲਥਲ। ਪੰਜਾਬੀ ਗਾਇਕ ਮਨਕੀਰਤ ਔਲਖ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਵਧਾਇਆ ਹੱਥ। 5 ਕਰੋੜ ਰੁਪਏ ਦੀ ਆਰਥਿਕ ਮਦਦ ਦਾ ਕੀਤਾ ਐਲਾਨ। ਗਰਾਊਂਡ ਤੇ ਪਹੁੰਚ ਕੇ ਲੋੜਵੰਦਾਂ ਤੱਕ ਪਹੁੰਚਾ ਰਹੇ ਮਦਦ। ਭਾਰੀ ਮੀਂਹ ਤੇ ਹੜ੍ਹਾਂ ਨੂੰ ਲੈ ਕੇ ਸੁਪਰੀਮ ਕੋਰਟ ਦਾ ਪੰਜਾਬ ਤੇ ਹਿਮਾਚਲ ਸਰਕਾਰ ਨੂੰ ਨੋਟਿਸ। ਕਿਹਾ ਵਿਕਾਸ ਤੇ ਵਾਤਾਵਰਣ 'ਚ ਸੰਤੁਲਨ ਜ਼ਰੂਰੀ। 3 ਹਫ਼ਤਿਆਂ 'ਚ ਜਵਾਬ ਦਾਖਲ ਕਰਨ ਦੇ ਲਈ ਕਿਹਾ। 3 ਦਿਨਾਂ ਦੇ ਪੁਲਿਸ ਰਿਮਾਂਡ ਤੇ ਆਪ ਵਿਧਾਇਕ ਰਮਨ ਅਰੋੜਾ ਅੱਜ ਸਵੇਰੇ ਹੀ ਜਲੰਧਰ ਪੁਲਿਸ ਨੇ ਨਾਭਾ ਜੇਲ੍ਹ 'ਚੋਂ ਕੀਤਾ ਸੀ ਗ੍ਰਿਫਤਾਰ। ਜਬਰੀ ਵਸੂਲੀ ਦੇ ਮਾਮਲੇ 'ਚ ਹੋਇਆ ਐਕਸ਼ਨ।
हेडलाइंस के प्रायोजक।
पतंजलि गाय का घी, मां का भरोसा, प्यार से परोसा।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਖੁਸ਼ਜੋਤ ਸੰਧੂ। ਤਾਂ ਲਗਾਤਾਰ ਮਹਾ ਕਵਰੇਜ ਜਾਰੀ ਹੈ ਕਿ ਕੁਝ ਹਾਲਾਤ ਸੂਬੇ ਦੇ ਬਣੇ ਹੋਏ ਨੇ। ਸ਼ੁਰੂਆਤ ਕਰਦੇ ਬੁਲੇਟਿਨ ਦੀ। ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ ਹੈ Ghaggar ਦਰਿਆ। Ghaggar ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਤੇ ਵਹਿ ਰਿਹਾ। 749.5 ਫੁੱਟ ਹੋਇਆ ਹੈ ਦਰਿਆ ਦਾ ਪਾਣੀ ਔਰ 748 ਫੁੱਟ ਖਤਰੇ ਦਾ ਨਿਸ਼ਾਨ ਹੈ। ਤਾਂ ਪਟਿਆਲਾ, ਸੰਗਰੂਰ ਅਤੇ ਮਾਨਸਾ ਦੇ ਵਿੱਚ ਹੜ੍ਹ ਦਾ ਖਤਰਾ ਵਧਿਆ ਹੈ ਔਰ ਕਿਸਾਨਾਂ ਦੇ ਖੇਤਾਂ ਤੱਕ Ghaggar ਦਾ ਪਾਣੀ ਪਹੁੰਚ ਗਿਆ ਹੈ। ਇਹ ਹਾਲਾਤ ਇਸ ਵੇਲੇ ਬਣੇ ਹੋਏ ਨੇ। ਤਾਂ ਓਵਰਫਲੋ ਹੋ ਕੇ ਸੜਕਾਂ ਦੇ ਉੱਪਰ ਦੀ ਵਹਿ ਰਿਹਾ ਹੈ ਪਾਣੀ ਔਰ ਹਰਚੰਦਪੁਰਾ, ਬਾਦਸ਼ਾਹਪੁਰ ਦੇ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਹੈ। ਦਵਾਰਕਾ, ਰਾਮਪੁਰ, ਪਾਤੜਾਂ ਪਿੰਡਾਂ ਤੇ Ghaggar ਦੀ ਮਾਰ ਪੈ ਰਹੀ ਹੈ। ਤਾਂ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਔਰ ਪਿੰਡ ਹਰਚੰਦਪੁਰਾ ਦੀ ਗੱਲ ਕੀਤੀ ਜਾਵੇ ਤਾਂ 600 ਏਕੜ ਫਸਲ ਬਰਬਾਦ ਹੋ ਚੁੱਕੀ ਹੈ, ਪੂਰੀ ਤਰ੍ਹਾਂ ਦੇ ਨਾਲ ਉੱਥੇ ਪਾਣੀ ਫਿਰ ਗਿਆ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਡਰੋਨ ਤੋਂ ਖਿੱਚੀਆਂ ਗਈਆਂ ਤਸਵੀਰਾਂ ਨੇ ਔਰ ਇੱਥੋਂ ਅੰਦਾਜ਼ਾ ਲੱਗਦਾ ਹੈ ਕਿ ਕੁਝ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਨਜ਼ਰ ਆ ਰਹੇ ਨੇ। 748 ਫੁੱਟ ਖਤਰੇ ਦਾ ਨਿਸ਼ਾਨ ਹੈ, ਪਰ ਉਸ ਤੋਂ ਉੱਤੋਂ ਦੀ ਇਹ ਪਾਣੀ ਜਿਹੜਾ ਹੈ ਉਹ ਵਹਿ ਰਿਹਾ ਹੈ। ਯਾਨੀ ਕਿ ਪਹਿਲਾਂ ਤੋਂ ਹੀ ਅੰਦਾਜ਼ਾ ਸੀ ਜਿਸ ਤਰੀਕੇ ਦੇ ਨਾਲ ਸੁਖਨਾ ਤੋਂ ਪਾਣੀ ਛੱਡਿਆ ਗਿਆ ਹੈ ਔਰ ਫਲੱਡ ਗੇਟ ਥੋੜੇ ਥੋੜੇ ਸਮੇਂ ਬਾਅਦ ਖੋਲੇ ਜਾ ਰਹੇ ਨੇ ਔਰ ਪਾਣੀ ਪੂਰਾ ਸੈਲਾਬ ਰੂਪੀ ਪਾਣੀ ਇੱਥੇ ਵਗਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਇਹ ਡਰੋਨ ਤੋਂ ਖਿੱਚੀਆਂ ਗਈਆਂ ਤਸਵੀਰਾਂ ਨੇ ਔਰ ਇੱਥੋਂ ਅੰਦਾਜ਼ਾ ਲੱਗਦਾ ਹੈ ਕਿ ਕਿੰਨਾ ਜ਼ਿਆਦਾ ਪਾਣੀ ਜਿਹੜਾ ਹੈ ਉਹ ਅੱਗੇ ਨੂੰ ਜਾਂਦਾ ਹੋਇਆ ਨਜ਼ਰ ਆ ਰਿਹਾ। ਤਾਂ ਪਟਿਆਲਾ, ਸੰਗਰੂਰ ਔਰ ਮਾਨਸਾ ਦੇ ਵਿੱਚ ਹੜ੍ਹ ਦਾ ਖਤਰਾ ਵੱਧ ਗਿਆ ਹੈ। ਇੱਥੇ ਪਾਣੀ ਮਾਰ ਕਰ ਸਕਦਾ ਹੈ ਔਰ ਅਜਿਹੇ ਪਿੰਡ ਨੇ, ਕਈ ਅਜਿਹੇ ਪਿੰਡ ਨੇ ਜਿਸ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਹਰਚੰਦਪੁਰਾ, ਬਾਦਸ਼ਾਹਪੁਰ ਦੇ ਪਿੰਡਾਂ ਦੇ ਵਿੱਚ ਪਾਣੀ ਵੜ ਗਿਆ ਹੈ। ਇਸ ਤੋਂ ਇਲਾਵਾ ਦਵਾਰਕਾ, ਰਾਮਪੁਰ ਔਰ ਤੋਂ ਇਹ ਹੋਰ ਪਿੰਡ ਨੇ ਜਿਹੜੇ ਜਿੱਥੇ Ghaggar ਦੀ ਮਾਰ ਪੈ ਰਹੀ ਹੈ। 749 ਫੁੱਟ ਹੋ ਚੁੱਕਿਆ ਹੈ Ghaggar ਦਰਿਆ ਦਾ ਪਾਣੀ ਔਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਬਿਆਨ ਕਰਦੀਆਂ ਨੇ, ਜੋ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ Ghaggar ਦੀ ਮਾਰ ਪੈਣੀ ਸ਼ੁਰੂ ਹੋ ਗਈ ਹੈ। ਇਸ ਤੋਂ ਪਹਿਲਾਂ ਹਾਲਾਤ ਬਹੁਤ ਜ਼ਿਆਦਾ ਮੰਦੇ ਹੋਏ ਹੋਏ ਨੇ। ਪੂਰੇ ਪੰਜਾਬ ਦੇ ਹਾਲਾਤ ਕਾਫੀ ਖਰਾਬ ਨੇ। ਲੋਕ ਜਿਹੜੇ ਨੇ ਉਹ ਮਦਦ ਨੂੰ ਵੇਖ ਰਹੇ ਨੇ ਕਿ ਕਿੱਥੋਂ ਮਦਦ ਆਵੇ, ਕਿਉਂਕਿ ਘਰ ਤੋਂ ਬੇਘਰ ਹੋ ਚੁੱਕੇ ਨੇ ਔਰ ਖੇਤਾਂ ਦੇ ਖੇਤ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਉਸ ਤੋਂ ਬਾਅਦ ਹੁਣ ਸੰਗਰੂਰ, ਮਾਨਸਾ, ਪਾਤੜਾਂ, ਪਟਿਆਲਾ, ਇਹ ਇੱਥੇ ਹਾਲਾਤ ਜਿਹੜੇ ਨੇ ਉਹ ਚਿੰਤਾਜਨਕ ਬਣਨੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਪਾਣੀ ਇੰਨਾ ਜ਼ਿਆਦਾ ਪਿੱਛੋਂ ਆ ਰਿਹਾ ਔਰ ਡੈਮਾਂ ਤੋਂ ਪਾਣੀ ਛੱਡਣਾ ਵੀ ਹੋਏਗਾ, ਨਹੀਂ ਤਾਂ ਫਿਰ ਬਹੁਤ ਖਤਰਾ ਹੁੰਦਾ ਹੈ। ਤਾਂ ਔਰ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ ਤਾਂ ਇਸ ਨੇ ਅੱਗੇ ਨੂੰ ਵਹਿਣਾ ਹੈ ਔਰ ਸੁਭਾਵਿਕ ਤੌਰ ਤੇ ਖੇਤਾਂ ਨੂੰ ਮਾਰ ਕਰਦਾ ਹੈ ਔਰ ਪਹਿਲਾਂ ਹੀ ਪ੍ਰਸ਼ਾਸਨ ਅਲਰਟ ਕਰ ਦਿੰਦਾ ਹੈ ਕਿ ਇਹ ਵਾਲੇ ਪਿੰਡ ਜਿਹੜੇ ਨੇ, ਨੇੜੇ ਦੇ ਪਿੰਡ ਜਿਹੜੇ ਨੇ, ਉੱਥੇ ਲੋਕ ਹੋ ਸਕਦਾ ਹੈ ਤਾਂ ਘਰ ਛੱਡ ਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ ਔਰ ਨਾਲ ਹੀ ਇਹ ਹਾਲਾਤ ਜਿਹੜੇ ਨੇ ਬਣ ਸਕਦੇ ਨੇ, ਦੱਸਿਆ ਜਾਂਦਾ ਹੈ। ਤਾਂ ਚਰਨਜੀਤ ਕੌਸ਼ਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਚਰਨਜੀਤ, ਮੌਜੂਦਾ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਖਤਰੇ ਦੇ ਨੇ, ਕੀ ਕੁਝ ਹੁਣ ਦੀ ਅਪਡੇਟ ਹੈ?
ਤਾਂ ਬਿਲਕੁਲ ਗੁਰਜੋਤ, ਖਨੌਰੀ ਅਤੇ ਮੂਨਕ ਇਲਾਕੇ ਦੇ ਵਿੱਚ ਬੇਹੱਦ ਕਿਤੇ ਨਾ ਕਿਤੇ ਚਿੰਤਾ ਦੇ ਵਿੱਚ ਲੋਕ ਨੇ ਹੁਣ ਇਸ ਵਕਤ, ਕਿਉਂਕਿ ਜਿਹੜਾ Ghaggar ਹੈਗਾ ਉਹਦਾ ਜਿਹੜਾ ਖਤਰੇ ਦਾ ਨਿਸ਼ਾਨ ਤੋਂ ਤਕਰੀਬਨ 1.5 ਤੋਂ ਲੈ ਕੇ 2 ਫੁੱਟ ਅੱਗੇ Ghaggar ਚੱਲ ਰਿਹਾ। ਪੂਰੇ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਜਾਣ ਦੇ ਲਈ ਕਿਹਾ ਗਿਆ। ਪਰ ਅਗਰ ਆਪਾਂ ਗੱਲ ਕਰੀਏ ਜ਼ਿਲ੍ਹਾ ਪਟਿਆਲਾ ਦੀ, ਤਾਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਜਦੋਂ ਅਸੀਂ ਘਨੌਰ ਇਲਾਕੇ ਦੀ ਗੱਲ ਕਰਦੇ ਹਾਂ ਤਾਂ ਕਾਫੀ ਪਿੰਡ ਨੇ, ਜਿਵੇਂ ਲਾਛੜੂ ਕਲਾਂ ਪਿੰਡ ਹੋ ਗਿਆ, ਚਮਾਰੂ ਪਿੰਡ ਹੋ ਗਿਆ, ਕੰਮੀ ਖੁਰਦ ਪਿੰਡ ਹੋ ਗਿਆ, ਜੰਡ ਮੰਗੋਲੀ ਪਿੰਡ ਹੋ ਗਿਆ। ਤਾਂ ਦੂਜੇ ਪਾਸੇ ਅਗਰ ਆਪਾਂ ਕਮਾਲਪੁਰ ਪਿੰਡ ਦੀ ਗੱਲ ਕਰੀਏ ਤਾਂ ਇਹ ਕਾਫੀ ਪਿੰਡ ਨੇ ਜਿਹੜੇ ਇਸ ਵਕਤ ਕਿਤੇ ਨਾ ਕਿਤੇ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਗਏ, ਕਿਉਂਕਿ ਜਿਹੜਾ Ghaggar ਹੈਗਾ ਸੀ ਓਵਰਫਲੋ ਹੋ ਕੇ ਇਹ ਪਿੰਡਾਂ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਪਾਣੀ ਆ ਹੁਣ ਵੜ ਚੁੱਕਿਆ। ਬੇਹੱਦ ਨਾਜ਼ੁਕ ਹਾਲਾਤ ਇਹ ਪਿੰਡਾਂ ਦੇ ਹੋ ਗਏ ਨੇ। ਇਹ ਪਿੰਡਾਂ ਦੇ ਆਪਸੀ ਜਿਹੜੇ ਰਸਤੇ ਸੀ ਉਹ ਪਾਣੀ ਦੇ ਕਾਰਨ ਬਿਲਕੁਲ ਬੰਦ ਹੋ ਗਏ। ਹੁਣ ਬਿਲਕੁਲ ਆਵਾਜਾਈ ਜਿਹੜੀ ਹੈਗੀ ਹੈ ਬੰਦ ਹੋ ਗਈ ਤੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਹੈਗੀਆਂ ਨੇ ਉਹ ਬਿਲਕੁਲ ਬਰਬਾਦ ਹੋ ਚੁੱਕੀਆਂ ਨੇ, ਕਿਉਂਕਿ ਜਿਹੜਾ ਪਾਣੀ ਹੈਗਾ ਇਹ ਇੰਨਾ ਕੁ ਜ਼ਿਆਦਾ ਭਰ ਚੁੱਕਿਆ ਕਿ ਜਿਹੜੀਆਂ ਫਸਲਾਂ ਸੀ ਕਿਸਾਨਾਂ ਦੀਆਂ ਉਹ ਕਿਤੇ ਨਾ ਕਿਤੇ ਡੁੱਬ ਗਈਆਂ ਨੇ। ਹੁਣ ਮੌਸਮ ਇਹੋ ਜਿਹਾ, ਹਾਲਾਤ ਇਹੋ ਜਿਹੇ ਨੇ ਕਿ ਹੁਣ ਜਿਹੜੇ ਕਿਸਾਨ ਨੇ ਅਗਰ ਹੜ੍ਹ ਉਤਰਦਾ ਤਾਂ ਦੁਬਾਰਾ ਵੀ ਉਹ ਖੇਤੀ ਨਹੀਂ ਕਰ ਸਕਣਗੇ। ਤਾਂ ਗੰਭੀਰ ਹਾਲਾਤਾਂ ਦੇ ਵਿੱਚ ਕਿਤੇ ਨਾ ਕਿਤੇ ਪੂਰਾ ਇਲਾਕਾ ਹੈਗਾ। ਦੂਜੇ ਪਾਸੇ ਇਹੀ Ghaggar ਜਦੋਂ ਅੱਗੇ ਜਾਂਦਾ, ਪਾਤੜਾਂ ਇਲਾਕੇ 'ਚ ਜਾਂਦਾ, ਮੂਨਕ ਖਨੌਰੀ ਇਲਾਕੇ 'ਚ ਜਾਂਦਾ, ਤਾਂ ਉੱਥੇ ਵੀ ਪਾਣੀ ਇੰਨਾ ਕੁ ਜ਼ਿਆਦਾ ਹੋਇਆ ਪਿਆ ਵੀ ਉੱਥੇ ਵੀ ਚਿੰਤਾ ਲੋਕਾਂ ਦੀ ਬਣੀ ਹੋਈ ਆ। ਜੀ ਗੁਰਜੋਤ,
ਚਰਨਜੀਤ, 2023 ਦੇ ਨਾਲੋਂ ਕੀ ਕੁਝ ਹਾਲਾਤ ਹੋਏ ਨੇ ਜਾਂ ਫਿਰ ਹੋ ਸਕਦੇ ਨੇ?
ਦੇਖੋ, ਅਗਰ ਆਪਾਂ ਗਰਾਊਂਡ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਦੇ ਹਾਲਾਤ ਪਿੱਛੇ ਤੋਂ ਦੇਖਦੇ ਹਾਂ, ਕਿਉਂਕਿ ਹੁਣ ਇਸ ਜਗ੍ਹਾ ਦੇ ਉੱਪਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਪਾਣੀ ਚੱਲ ਰਿਹਾ। 2023 ਦੇ ਵਿੱਚ ਆਪਾਂ ਗੱਲ ਕਰੀਏ, 751 ਦੇ ਉੱਪਰ ਜਾ ਕੇ ਪਾਣੀ ਬਰੀਚ ਹੋਇਆ ਸੀ, ਓਵਰਫਲੋ ਹੋਣਾ ਸ਼ੁਰੂ ਹੋਇਆ ਸੀ, ਤਾਂ ਉਹੀ ਹਾਲਾਤ ਹੁਣ ਬਣਨੇ ਸ਼ੁਰੂ ਹੋ ਗਏ ਨੇ ਗੁਰਜੋਤ, ਕਿਉਂਕਿ ਇਸ ਵਕਤ ਪਟਿਆਲਾ ਦੇ ਘਨੌਰ ਇਲਾਕੇ ਦੇ ਵਿੱਚ ਪਾਣੀ ਓਵਰਫਲੋ ਹੋ ਕੇ ਪਿੰਡਾਂ ਨੂੰ ਮਾਰ ਕਰ ਰਿਹਾ।
ਹੂੰ ਹੂੰ
ਦੂਜੇ ਪਾਸੇ ਅਗਰ ਆਪਾਂ ਪਾਤੜਾਂ ਦੀ ਗੱਲ ਕਰੀਏ ਤਾਂ ਪਾਤੜਾਂ ਦਾ ਜਿਹੜਾ ਇੱਕ ਪਿੰਡ ਸੀ ਜਿੱਥੇ ਪਹਿਲਾਂ ਅਸੀਂ ਜਾ ਕੇ ਕਵਰੇਜ ਕਰਕੇ ਆਏ, ਪਾਤੜਾਂ ਦੇ ਪਿੰਡ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਪਾਣੀ ਓਵਰਫਲੋ ਹੋ ਰਿਹਾ ਤੇ ਉਹੀ ਹਾਲਾਤ ਮੂਨਕ ਖਨੌਰੀ ਦੇ ਬਣ ਰਹੇ ਨੇ।
ਹੂੰ
ਕਿਤੇ ਨਾ ਕਿਤੇ ਚਾਹੇ Ghaggar ਬਰੀਚ ਹੋਵੇ, ਚਾਹੇ Ghaggar ਤੋਂ ਪਾਣੀ ਓਵਰਫਲੋ ਹੋਵੇ, ਤਾਂ ਜਦੋਂ ਹੜ੍ਹ ਦੀ ਸਥਿਤੀ ਬਣਦੀ ਹੈ ਤਾਂ ਕਿਤੇ ਨਾ ਕਿਤੇ ਗੰਭੀਰ ਹਾਲਾਤ ਜ਼ਰੂਰ ਬਣੇ ਹੋਏ ਨੇ। ਪੂਰੇ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਲੋਕ ਟੈਨਸ਼ਨ ਦੇ ਵਿੱਚ ਨੇ, ਚਿੰਤਾ ਦੇ ਵਿੱਚ ਨੇ ਕਿ ਉਹ ਹਾਲਾਤ ਜਿਹੜੇ ਪਹਿਲਾਂ ਸੀ 2023 ਦੇ ਵਿੱਚ ਸੀ, ਉਹ ਹਾਲਾਤ ਨਾ ਬਣ ਜਾਣ।
ਹੂੰ
ਪਰ ਜਿਹੜੀ ਗੱਲ ਮੈਂ ਪਹਿਲਾਂ ਕਹੀ ਸੀ ਕਿ 2023 ਦੇ ਵਿੱਚ ਇੱਕ ਰਾਹਤ ਦੀ ਗੱਲ ਸੀ ਕਿ ਉਦੋਂ ਸਮਾਂ ਸੀ ਕਿਸਾਨਾਂ ਦੇ ਕੋਲੇ, ਕਿਸਾਨਾਂ ਨੇ ਦੁਬਾਰਾ ਆਪਣੀ ਜਿਹੜੀ ਝੋਨੇ ਦੀ ਸੱਠੀ ਕਿਸਮ ਸੀ ਉਹ ਲਾ ਲਈ ਸੀ, ਕਿਤੇ ਨਾ ਕਿਤੇ ਚਲੋ ਘਰਾਂ 'ਚ ਦਾਣੇ ਆ ਗਏ ਸੀ।
ਜੀ
ਪਰ ਹੁਣ ਝੋਨੇ ਦੀ ਫਸਲ ਜਿਹੜੀ ਹੈਗੀ ਆ ਉਹਦਾ ਸਮਾਂ ਨਹੀਂ ਹੈਗਾ, ਇਹੀ ਫਸਲ ਮਹੀਨੇ ਤੱਕ ਜਾ ਕੇ 2 ਮਹੀਨੇ ਤੱਕ ਪੱਕਣੀ ਸੀ। ਤਾਂ ਹੁਣ ਕਿਸਾਨ ਬੇਹੱਦ ਚਿੰਤਾ 'ਚ ਨੇ, ਕਿਉਂਕਿ ਹੁਣ ਉਹਨਾਂ ਦੀ ਫਸਲ ਦੇ ਲਈ ਵੀ ਉਹਨਾਂ ਦੇ ਕੋਲ ਕੋਈ ਆਪਸ਼ਨ ਨਹੀਂ ਹੈਗੀ।
ਹੂੰ ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਚਰਨਜੀਤ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਇਹ ਹਾਲਾਤ ਇਸ ਵੇਲੇ ਸਾਡੇ ਸਹਿਯੋਗੀ ਨੇ ਬਿਆਨ ਕੀਤੇ ਨੇ ਔਰ ਖਤਰਾ ਜਿਹੜਾ ਹੈ ਉਹ ਕਈ ਪਿੰਡਾਂ ਨੂੰ ਅਜੇ ਮੰਡਰਾ ਰਿਹਾ ਔਰ ਕਈ ਪਿੰਡਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ। 600 ਏਕੜ ਫਸਲ ਬਰਬਾਦ ਕਿਸਾਨਾਂ ਦੀ ਹੋ ਚੁੱਕੀ ਹੈ। ਭਾਖੜਾ ਡੈਮ ਦਾ ਜ਼ਿਕਰ ਕਰਾਂਗੇ। ਭਾਖੜਾ ਡੈਮ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ ਹੈ। News18 ਤੇ ਮੰਤਰੀ ਹਰਜੋਤ ਬੈਂਸ ਨੇ ਔਰ ਸਟੀਕ ਜਾਣਕਾਰੀ ਦਿੱਤੀ ਹੈ। ਭਾਖੜਾ ਤੋਂ ਸਤਲੁਜ ਦੇ ਵਿੱਚ 10,000 ਕਿਊਸਿਕ ਪਾਣੀ ਛੱਡਿਆ ਜਾਵੇਗਾ। 1678.97 ਫੁੱਟ ਤੇ ਭਾਖੜਾ ਡੈਮ ਪਹੁੰਚ ਚੁੱਕਿਆ ਹੈ ਔਰ ਭਾਖੜਾ ਡੈਮ ਦਾ ਪਾਣੀ ਪਹੁੰਚ ਚੁੱਕਿਆ ਹੈ। ਇਹ ਹਰਜੋਤ ਬੈਂਸ ਮੰਤਰੀ ਨੇ ਜਾਣਕਾਰੀ ਦਿੱਤੀ ਹੈ। ਖਤਰੇ ਦੇ ਨਿਸ਼ਾਨ ਤੋਂ ਮਹਿਜ਼ 1 ਫੁੱਟ ਦੂਰ ਹੈ ਸਿਰਫ ਭਾਖੜਾ ਡੈਮ। ਤਾਂ ਕੱਲ ਭਾਖੜਾ ਦੇ ਵਿੱਚ ਪਾਣੀ ਦਾ ਪੱਧਰ 1677.84 ਫੁੱਟ ਸੀ। ਤਾਂ ਹੁਣ ਹਰਜੋਤ ਬੈਂਸ ਦੀ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਅਪੀਲ ਹੈ ਕਿ ਕਿਸੇ ਵੀ ਤਰ੍ਹਾਂ ਦੀ ਲੋੜ ਹੋਵੇ ਤਾਂ ਪ੍ਰਸ਼ਾਸਨ ਦੇ ਨਾਲ ਸੰਪਰਕ ਕੀਤਾ ਜਾਵੇ। ਤਾਂ ਖਾਸ ਗੱਲਬਾਤ News18 ਦੇ ਨਾਲ ਕਰਦੇ ਹੋਏ ਹਰਜੋਤ ਬੈਂਸ ਮੰਤਰੀ ਦੇ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ, ਨਾਲੇ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ। ਤਾਂ ਕੁੱਲ ਮਿਲਾ ਕੇ ਗ੍ਰਾਫਿਕ ਦੇ ਜ਼ਰੀਏ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਵੇਲੇ ਕਿੰਨਾ ਵਾਟਰ ਲੈਵਲ ਹੈ ਭਾਖੜਾ ਡੈਮ ਦੇ ਵਿੱਚ ਔਰ ਦੱਸ ਦਈਏ ਕਿ ਪਾਣੀ ਜਿਹੜਾ ਹੈ ਥੋੜੇ ਥੋੜੇ ਸਮੇਂ ਬਾਅਦ ਜਿਹੜਾ ਛੱਡਿਆ ਜਾ ਰਿਹਾ ਹੈ। ਕੱਲ ਪਾਣੀ ਛੱਡਿਆ ਗਿਆ ਸੀ, ਅੱਜ ਵੀ ਪਾਣੀ 80,000 ਤੋਂ 85,000 ਕਿਊਸਿਕ ਪਾਣੀ ਜਿਹੜਾ ਹੈ ਉਹ ਛੱਡਿਆ ਗਿਆ ਸੀ, ਜਿਸ ਤੋਂ ਬਾਅਦ ਹੁਣ ਫਿਰ ਤੋਂ 10,000 ਕਿਊਸਿਕ ਪਾਣੀ ਛੱਡਿਆ ਜਾਣਾ ਹੈ, ਜੋ ਜਾਣਕਾਰੀ ਖੁਦ ਦਿੱਤੀ ਗਈ ਹੈ News18 Punjab ਤੇ ਗੱਲਬਾਤ ਕਰਦੇ ਹੋਏ। ਔਰ ਕੁੱਲ ਮਿਲਾ ਕੇ ਹਾਲਾਤ ਜਿਹੜੇ ਨੇ ਕਾਫੀ ਚਿੰਤਾਜਨਕ ਨੇ। ਔਰ ਇੱਥੇ ਜੇਕਰ ਭਾਖੜਾ ਡੈਮ ਤੋਂ ਛੱਡੇ ਗਏ ਪਾਣੀ ਦੀ ਗੱਲ ਕੀਤੀ ਜਾਵੇ ਕਿ ਕਿਹੜੇ ਇਲਾਕੇ 'ਚ ਮਾਰ ਕਰੇਗਾ, ਤਾਂ ਸਭ ਤੋਂ ਅਹਿਮ ਹੈ ਨੰਗਲ, ਅਨੰਦਪੁਰ ਸਾਹਿਬ ਔਰ ਚਮਕੌਰ ਸਾਹਿਬ। ਤਾਂ ਇਹ ਤਿੰਨ ਖਾਸ ਤੌਰ ਤੇ ਇਲਾਕੇ ਨੇ ਔਰ ਇਹ ਨਾਲ ਲੱਗਦੇ ਇਸ ਦੇ ਸਾਰੇ ਪਿੰਡ ਨੇ ਜੋ ਇਸ ਵੇਲੇ ਬਿਲਕੁਲ ਚਿੰਤਾ ਦੇ ਵਿੱਚ ਨੇ। ਔਰ ਨਾਲ ਹੀ ਅਸੀਂ ਡੀਸੀ ਦੇ ਨਾਲ ਵੀ ਗੱਲਬਾਤ ਕੀਤੀ ਸੀ, ਉਹਨਾਂ ਨੇ ਇਹ ਵੀ ਦੱਸਿਆ ਸੀ ਕਿ 10 ਤੋਂ 15 ਪਿੰਡ ਅਜਿਹੇ ਨੇ ਜਿੱਥੇ ਪਾਣੀ ਜਾਏਗਾ ਹੀ ਜਾਏਗਾ ਔਰ ਉੱਥੇ ਪਾਣੀ ਮਾਰ ਕਰੇਗਾ। ਇਹ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿਉਂਕਿ ਉਹ ਨੀਵੇਂ ਪਿੰਡ ਨੇ, ਨੀਵੇਂ ਇਲਾਕੇ ਨੇ। ਲੋਕਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਓ, ਜਿੱਥੇ ਵੀ ਲੋੜ ਹੈ ਉੱਥੇ ਜਿਹੜੀ ਹੈ ਮਦਦ ਤੁਹਾਨੂੰ ਪਹੁੰਚਾਈ ਜਾਏਗੀ। ਔਰ ਨਾਲ ਹੀ ਇਹ ਵੀ ਕਿਹਾ ਗਿਆ ਕਿ ਬੋਟਸ ਨੂੰ ਲੈ ਕੇ ਬਹੁਤ ਸਮੱਸਿਆ ਬਣੀ ਹੋਈ ਹੈ, ਤਾਂ ਜਿਹੜੀਆਂ ਬੋਟਸ ਨੇ ਉਹ ਪ੍ਰਸ਼ਾਸਨ ਦਾ ਕਹਿਣਾ ਕਿ 10 ਤੋਂ 11 ਬੋਟ ਸਾਡੇ ਕੋਲ ਹੈਗੀਆਂ ਨੇ ਔਰ ਅਸੀਂ ਇਸ ਦੀ ਮਦਦ ਦੇ ਨਾਲ ਲੋਕਾਂ ਤੱਕ ਸਮਾਨ ਪੁੱਜਦਾ ਕਰਾਂਗੇ ਔਰ ਹੈਲਪ ਕਰਾਂਗੇ ਉਹਨਾਂ ਦੀ, ਔਰ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈ, ਵਾਰ-ਵਾਰ ਪ੍ਰਸ਼ਾਸਨ ਕਹਿ ਰਿਹਾ। ਪਰ ਸੁਭਾਵਿਕ ਤੌਰ ਤੇ ਜਿੰਨਾ ਪਾਣੀ ਛੱਡਿਆ ਜਾ ਰਿਹਾ, ਕਿਉਂਕਿ 10,000 ਕਿਊਸਿਕ ਪਾਣੀ ਜਿਹੜਾ ਹੈ ਉਹ ਛੱਡਿਆ ਜਾਏਗਾ, ਇਹ ਖੁਦ ਜਾਣਕਾਰੀ ਹਰਜੋਤ ਬੈਂਸ ਮੰਤਰੀ ਦੇ ਵੱਲੋਂ ਥੋੜੀ ਦੇਰ ਪਹਿਲਾਂ ਦਿੱਤੀ ਗਈ ਹੈ। ਡੇਰਾ ਬਾਬਾ ਨਾਨਕ ਦਾ ਜ਼ਿਕਰ ਕਰਾਂਗੇ, ਜਿੱਥੋਂ ਦੇ ਪਿੰਡ ਧਰਮਕੋਟ ਰੰਧਾਵਾ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਦੌਰਾਨ ਐਮਐਲਏ ਗੁਰਦੀਪ ਰੰਧਾਵਾ ਤੇ ਸੁਨੀਲ ਜਾਖੜ ਆਮੋ ਸਾਹਮਣੇ ਹੋ ਗਏ। ਔਰ ਗੁਰਦੀਪ ਰੰਧਾਵਾ ਨੇ ਜਾਖੜ ਨੂੰ ਅਪੀਲ ਕੀਤੀ ਹੈ ਕਿ ਉਹ ਕੇਂਦਰ ਤੋਂ 60,000 ਕਰੋੜ ਦੀ ਬਕਾਇਆ ਰਾਸ਼ੀ ਜਾਰੀ ਕਰਵਾਉਣ ਔਰ ਜਾਖੜ ਨੇ ਇਸ ਕੁਦਰਤੀ ਆਫਤ ਦੇ ਵਿਚਾਲੇ ਸਿਆਸਤ ਨਾ ਕਰਨ ਦੀ ਨਸੀਹਤ ਦਿੱਤੀ।
ਪੱਧਰ ਤੇ ਨੁਕਸਾਨ ਹੋਇਆ ਸਾਹਿਬ, ਇਹਦਾ ਆਪਾਂ ਕੋਈ ਹੁਣ ਆਂਕਲਨ ਕਰੀਏ ਕਿੰਨਾ ਕੁ ਹੋਇਆ, ਮੇਰੇ ਖਿਆਲ 'ਚ ਪੰਜਾਬ 'ਚ ਇਸ ਕਿਸਮ ਦਾ 88 ਦੀ ਗੱਲ ਕਰਦੇ ਆ, 88 ਵਾਲੇ ਜਿਹੜੇ ਅਫਸਰ ਲੋਕ ਦੱਸਦੇ ਆ ਵੀ ਉਸ ਟਾਈਮ ਕਰੀਬਨ 8-9 ਲੱਖ ਕਿਊਸਿਕ ਪਾਣੀ ਇੱਧਰ ਆਇਆ ਸੀਗਾ, ਐਤਕੀ 14-15 ਲੱਖ ਆਲਮੋਸਟ ਡਬਲ ਪਾਣੀ ਆਇਆ ਖੜਾ, ਬਹੁਤ ਵੱਡਾ ਨੁਕਸਾਨ ਹੋਇਆ। ਬਾਕੀ ਦਾ ਜੇ ਨੁਕਸਾਨ ਦਾ ਪਾਣੀ ਹੈ ਜੇ ਘਟੂਗਾ ਜੇ ਨਿਕਲੂਗਾ ਉਹਦੇ ਬਾਅਦ ਪਤਾ ਲੱਗੂਗਾ ਕਿੰਨਾ ਕੁ ਹੋਇਆ, ਪਰ ਜੋ ਕੋਈ ਸਾਹਮਣੇ ਦਿਸ ਰਿਹਾ, ਖੜੀਆਂ ਫਸਲਾਂ ਤਬਾਹ ਹੋ ਗਈਆਂ। ਆਹ ਇੱਕ ਕੈਸ਼ ਕ੍ਰੌਪ ਹੈ ਸਭ, ਝੋਨੇ ਦੇ ਉੱਤੇ ਝਾਕ ਰਹਿੰਦੀ ਹੈ ਤੇ ਇਕੱਲਾ ਝੋਨਾ ਹੀ ਨਹੀਂ ਡੁੱਬਿਆ। ਮੈਂ ਸਮਝਦਾ ਵੀ ਆਉਣ ਵਾਲੀ ਫਸਲ ਬਹੁਤ ਸਾਰੇ ਅਜਿਹੇ ਇਲਾਕੇ ਹੈ ਜਿੱਥੇ ਸਿਲਟ ਆ ਕੇ ਖੜੀ ਹੋ ਗਈ, ਰੇਤਾ ਖੜਾ ਹੋ ਗਿਆ, ਉੱਥੇ ਮੈਨੂੰ ਲੱਗਦਾ ਕਣਕ ਵੀ ਨਹੀਂ ਲੱਗਣੀ, ਉਹ ਫਸਲ ਵੀ ਗਈ ਤੇ ਘਰਾਂ ਦਾ ਨੁਕਸਾਨ ਹੋਇਆ ਵੱਡਾ। ਕਿਸਾਨਾਂ ਦੀ ਗੱਲ ਕਰਦੇ ਹਾਂ, ਮਜ਼ਦੂਰ ਵਿਚਾਰੇ ਕਿੱਥੇ ਗਏ, ਮਜ਼ਦੂਰਾਂ ਦਾ ਕੀ ਬਣੂਗਾ, ਗਰੀਬਾਂ ਦੇ ਘਰ ਹੈ ਜਿਹੜੇ ਉੱਜੜ ਗਏ, ਮਵੇਸ਼ੀ ਜਿਨ੍ਹਾਂ ਕੋਲ ਡੰਗਰ ਪਸ਼ੂ ਸੀ ਉਹਨਾਂ ਦੇ ਉਹ ਨੁਕਸਾਨ ਹੋ ਗਿਆ ਸਭ। ਨੁਕਸਾਨ ਦਾ ਤਾਂ ਜੇ ਜਾਇਜ਼ਾ ਲਿਆ ਜਾਊਗਾ। ਮੈਂ ਹਫ਼ਤੇ ਪਹਿਲਾਂ ਆ ਕੇ ਗਿਆ ਸੀਗਾ, ਉਦੋਂ ਮੈਂ ਬੇਨਤੀ ਕੀਤੀ ਸੀ ਪ੍ਰੈਸ ਦੇ ਥਾਈਂ ਵੀ ਮੁੱਖ ਮੰਤਰੀ ਸਾਹਿਬ ਆਪਣੀ ਜ਼ਿੰਮੇਵਾਰੀ ਸਮਝੋ, ਇੱਕ ਸਟੇਟ ਗਵਰਨਮੈਂਟ ਰਿਪੋਰਟ ਬਣਾ ਕੇ ਭੇਜੇ। ਉਸ ਰਿਪੋਰਟ ਨੂੰ ਖੁਦ ਆਏ ਹੈ ਕਿ ਸ਼ਿਵਰਾਜ ਚੌਹਾਨ ਜੀ, ਉਹ ਵੀ ਆਪਣੀ ਗੱਲ ਦੱਸਣਗੇ। ਕੇਂਦਰ ਦੀਆਂ ਦੋ ਟੀਮਸ ਆਲਰੇਡੀ ਨਾਲ ਆਈਆਂ ਅੱਜ, ਇੱਕ ਨੇ ਫਾਜ਼ਿਲਕਾ ਤੋਂ ਕੰਮ ਚਾਲੂ ਕੀਤਾ, ਦੂਜੇ ਨੇ ਇੱਧਰਲੇ ਪਾਸੇ ਚਾਲੂ ਕੀਤਾ ਹੈ।
ਜੀ, ਸਟੇਟ ਗਵਰਨਮੈਂਟ ਤਾਂ ਵਾਰ-ਵਾਰ ਇਲਜ਼ਾਮ ਲਾਉਂਦੀ ਨਜ਼ਰ ਆ ਰਹੀ ਕਿ ਸੈਂਟਰ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦਿੰਦਾ ਨਜ਼ਰ ਆ ਰਿਹਾ, ਲੋਕ ਇੱਥੇ ਮਰ ਰਹੇ, ਨੁਕਸਾਨ ਹੋ ਰਿਹਾ।
ਉਹ ਆਪਣੀ ਕਾਰਵਾਈ ਤਾਂ ਕਰਕੇ ਭੇਜਣ ਸਾਹਿਬ, ਅੱਜ ਨਹੀਂ ਤਾਂ ਸਰ ਕੀ ਹਾਲ ਸਰ, ਠੀਕ ਠਾਕ ਨੇ? ਬਿਲਕੁਲ ਮਿਲਦੇ ਹਾਂ ਭਾਈ ਸਾਹਿਬ, ਸਾਰੇ ਕਰਦੇ ਹਾਂ ਜੀ, ਡਟ ਕੇ ਸਾਰੇ ਕਰਾਂਗੇ ਮਦਦ, ਕੋਈ ਇਸ਼ੂ ਨਹੀਂ ਸਰ।
ਤੇ ਜਾਖੜ ਸਾਹਿਬ, ਕਿਉਂਕਿ ਬਹੁਤ ਸਾਰੀ ਚੀਜ਼ਾਂ ਨੇ ਜਿਸ ਨੂੰ ਲੈ ਕੇ
ਸਾਰੇ ਸੌਰੀ, ਕਿਉਂਕਿ ਇੱਥੇ ਕੋਈ ਪਾਰਟੀਬਾਜ਼ੀ ਦਾ ਮਸਲਾ ਨਹੀਂ ਸਾਹਿਬ, ਰੌਲਾ ਪਹਿਲਾਂ ਇਲਾਕੇ ਦਾ, ਇਲਾਕਾ ਸਾਰਿਆਂ ਦਾ ਸਾਂਝਾ ਹੈ, ਪੰਜਾਬ ਸਾਰਾ ਸਾਰਿਆਂ ਦਾ ਸਾਂਝਾ ਹੈ।
ਕਿਉਂਕਿ ਹੁਣ ਚਿੰਤਾ ਦਾ ਵਿਸ਼ਾ ਇਹ ਹੈ ਕਿ ਪਾਣੀ ਦਾ ਲੈਵਲ ਦੁਬਾਰਾ ਤੋਂ ਵੱਧ ਰਿਹਾ ਤੇ ਇਸ ਤੋਂ ਬਾਅਦ ਬਿਮਾਰੀਆਂ।
ਉਹਦੇ ਬਾਅਦ ਮੈਂ ਕਿਹਾ ਪਾਣੀ ਜਦੋਂ ਨਿਕਲੂਗਾ ਉਹਦੇ ਬਾਅਦ ਅਸਲ ਤਾਂ ਉਦੋਂ ਉਸ ਟਾਈਮ ਲੋਕਾਂ ਨੂੰ ਮਦਦ ਦੀ ਲੋੜ ਹੈ, ਸਾਰਾ ਕੁਝ ਹੋਊਗਾ, ਸਾਰਾ ਕੁਝ। ਨਹੀਂ ਨਹੀਂ ਸਮ
ਜਾਖੜ ਸਾਹਿਬ, ਇੱਕ ਸਾਡੀ ਡਿਮਾਂਡ ਹੈ,
ਤੇ ਬਿਲਕੁਲ ਕਈ ਲੋਕ ਜਿਹੜੇ ਨੇ, ਜਿਹੜੇ ਲੋਕ ਨੇ
ਇੱਕ ਡਿਮਾਂਡ ਹੈ ਸਾਡੀ ਕਿ ਜਿਹੜਾ ਪੰਜਾਬ ਸਰਕਾਰ ਦਾ 60,000 ਕਰੋੜ ਦਾ ਸੈਂਟਰ ਵੱਲ ਬਕਾਇਆ, ਉਹ ਪਲੀਜ਼ ਦਵਾ ਦਿਓ।
ਦੇਖੋ, ਮੈਂ ਅੱਜ ਦੇ ਦਿਨ ਕੁਝ ਕਵਾਂ, ਤੁਸੀਂ 60,000 ਜਿਹੜਾ ਬਣਾਈ ਬੈਠੇ ਹੋ, ਕਿਤੇ ਉਹ ਰੇਤੇ ਵਾਲਾ ਤੇ ਐਕਸਾਈਜ਼ ਵਾਲਾ ਤਾਂ ਨਹੀਂ?
ਨਹੀਂ, ਬਿਲਕੁਲ ਬਿਲਕੁਲ ਨਹੀਂ, ਨਾ ਜੀ ਨਹੀਂ, ਬਿਲਕੁਲ ਨਹੀਂ, ਰਾਜਨੀਤੀ ਨਾ ਕਰੋ।
ਉਦੋਂ 40,000 ਕਰੋੜ ਰੇਤੇ ਦਾ ਤੁਸੀਂ ਇਕੱਠਾ ਕਰਨਾ ਸੀਗਾ। 40 ਆ ਸਿਆਸਤ ਦਾ ਸਭ ਕਿਹੜਾ?
ਤੁਸੀਂ ਕਹ ਰਾਜ
ਦੇਖੋ, 40,000 ਕਰੋੜ ਕਹਿੰਦੇ ਸੀ, ਆ ਰੇਤਾ ਤੇ ਕੱਢਿਆ ਤੁਸੀਂ ਬੰਦਾ ਤੋਂ ਚਾਹੀਦਾ ਪਏ ਸਭ। ਦੇਖੋ,
ਜਦੋਂ ਰੇਤੇ ਵਾਲੀ ਗੱਲ ਆ, ਉਦੋਂ ਤਾਂ ਤੁਸੀਂ ਇੱਥੇ ਆਪ ਐਮਪੀ ਸੀਗੇ ਇੱਥੇ,
ਕਿਸਾਨ ਦੀ ਗੱਲ ਕਰੋ, ਕਿਸਾਨ
ਉਦੋਂ ਤਾਂ ਤੁਸੀਂ ਐਮਪੀ ਸੀਗੇ ਇੱਥੇ।
ਦੀ ਗੱਲ ਕਰੋ ਤਾਂ ਹੀ ਫੰਡ ਆਏ ਸਾਹਿਬ, ਜਦੋਂ ਸੀਗੇ ਫੰਡ ਆਏ।
ਇੱਕ ਕੰਮ ਹੋਰ ਕਰ, ਚਲੋ ਇਹ ਛੱਡੋ, ਇੱਕ ਕੰਮ ਹੋਰ ਕਰ ਦੋ।
ਰੰਧਾਵਾ ਸਾਹਿਬ, ਕਿਸਾਨ ਦੇ ਨਾਲ ਖੜੋ, ਕਿਸਾਨ ਦੀ ਮਦਦ ਕਰਕੇ ਰਹਾਂਗੇ।
ਇੱਕ ਗੱਲ ਤੁਸੀਂ ਨਾ ਤੁਹਾਡੀ ਮੈਂ ਉਹ ਮੇਰੇ ਇੱਕ ਮੈਂ ਕੱਲ ਤੁਹਾਡੀ ਨਾਲ ਤੁਹਾਡੀ ਇੰਟਰਵਿਊ ਸੁਣ ਰਿਹਾ ਸੀ, ਤੁਸੀਂ ਇਹ ਕੋਈ ਇੰਟਰਵਿਊ 'ਚ ਕਿਹਾ ਕਿ ਪੰਜਾਬ ਦੇ ਜਿਹੜੇ ਲੀਡਰ ਆ ਉਹਨਾਂ ਦੇ ਬੈੱਡਾਂ ਦੇ ਵਿੱਚ 10-10 ਹਜ਼ਾਰ ਕਰੋੜ ਰੁਪਈਆ ਹੈ। ਉਹ ਤੁਹਾਨੂੰ ਪਤਾ ਕਿ ਕਿਹੜੇ ਲੀਡਰਾਂ ਦੇ ਬੈੱਡਾਂ ਦੇ ਥੱਲੇ 10-10 ਹਜ਼ਾਰ ਕਰੋੜ ਰੁਪਈਆ। ਪਲੀਜ਼ ਤੁਸੀਂ ਸੈਂਟਰ ਦੇ ਵਿੱਚ ਸਰਕਾਰ ਦੇ ਵਿੱਚ ਜੋ ਪੰਜਾਬ ਦੇ ਪ੍ਰਧਾਨ ਜੇ, ਜਿੰਨਾ ਲੀਡਰਾਂ ਦੇ ਬੈੱਡਾਂ ਥੱਲੇ 10-10 ਹਜ਼ਾਰ ਕਰੋੜ ਰੁਪਈਆ, ਪਲੀਜ਼ ਉਹਨਾਂ ਲੀਡਰਾਂ ਦਾ ਨਾਂ ਦਿਓ ਤਾਂ ਈਡੀ ਤੁਹਾਡੇ ਕੋਲ ਆ, ਉਹਨਾਂ ਈਡੀ ਨੂੰ ਕਹੋ ਕਿ ਉਹਨਾਂ ਲੀਡਰਾਂ ਨੂੰ ਬਾਹਰ ਲੈ ਕੇ ਆਓ।
ਚਲੋ ਸਾਰਿਆਂ ਦੇ ਆ ਜਾਣਗੇ, ਬੈੱਡ ਬੁੱਡ ਤਾਂ ਸਾਰਿਆਂ ਦੇ ਫਰੋਲੇ ਜਾਣਗੇ। ਕੋਈ ਗੱਲ ਨਹੀਂ। ਅੱਜ
ਤੇ ਬਿਲਕੁਲ ਕਈ ਚੀਜ਼ਾਂ ਨੂੰ ਲੈ ਕੇ ਜਿਹੜੇ ਕਿਸਾਨਾਂ ਦੀ ਜਿਹੜੀ ਗੱਲ ਹੋ ਰਹੀ ਹੈ, ਲੇਕਿਨ ਕਈ ਲੋਕਾਂ ਦੇ ਵਿੱਚ ਨਾਰਾਜ਼ਗੀ ਜਿਹੜੀ ਹੈ ਉਹ ਜ਼ਰੂਰ ਹੈ ਔਰ ਜਿਸ ਨੂੰ ਲੈ ਕੇ ਅੱਜ ਜਿਹੜੇ ਇੱਥੇ ਲੀਡਰ ਵੀ ਪਹੁੰਚੇ ਨੇ, ਉਹਨਾਂ ਤੇ ਵੀ ਜ਼ਰੂਰ ਲੋਕ ਜਿਹੜੇ ਹੈਗੇ ਸਵਾਲ ਜਵਾਬ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਕਈ ਚੀਜ਼ਾਂ ਨੇ ਇਸ ਨੂੰ ਲੈ ਕੇ ਲਗਾਤਾਰ ਜਿਹੜਾ ਹੈਗਾ ਇਹਦੇ ਵਿੱਚ ਕੰਮ ਕੀਤਾ ਜਾ ਰਿਹਾ ਤੇ ਜਿਹੜੇ ਹੋਰ ਲੀਡਰਸ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਵੱਖ-ਵੱਖ ਜਿਹੜੇ ਏਰੀਆ ਦਾ ਜਿਹੜਾ ਜਾਇਜ਼ਾ ਹੈ ਉਹ ਲੈਂਦੇ ਨਜ਼ਰ ਆ ਰਹੇ ਨੇ।
ਅੱਗੇ ਵਧਾਂਗੇ, ਸੰਗਰੂਰ ਦਾ ਰੁਖ ਕਰਦੇ ਹਾਂ, ਜਿੱਥੇ ਡਰੇਨ ਦੇ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਨੂੰ ਲੈ ਕੇ ਐਮਐਲਏ ਨਰਿੰਦਰ ਕੌਰ ਭਰਾਜ ਭੜਕੇ ਨੇ ਔਰ ਨਗਰ ਨਿਗਮ ਦੇ ਅਧਿਕਾਰੀਆਂ ਦੀ ਡਿਊਟੀ ਦੇ ਵਿੱਚ ਕੋਤਾਹੀ ਦੇ ਉਹਨਾਂ ਨੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਮੇਰੇ ਹੁਕਮਾਂ ਤੋਂ ਬਾਅਦ ਵੀ ਡਰੇਨ ਦੀ ਸਫਾਈ ਨਹੀਂ ਹੋਈ ਔਰ ਸਫਾਈ ਨਾ ਹੋਣ ਕਰਕੇ ਡਰੇਨ ਚੋਂ ਹੁਣ ਪਾਣੀ ਨਹੀਂ ਲੰਘ ਰਿਹਾ, ਤਾਂ ਖੁਦ ਪੋਕਲੈਨ ਮਸ਼ੀਨ ਬੁਲਵਾ ਕੇ ਡਰੇਨ ਦੀ ਸਫਾਈ ਕਰਵਾਈ ਹੈ। ਡਿਊਟੀ ਦੇ ਵਿੱਚ ਕੋਤਾਹੀ ਵਰਤਣ ਵਾਲੇ ਨਗਰ ਨਿਗਮ ਦੇ ਅਧਿਕਾਰੀਆਂ ਤੇ ਕਾਰਵਾਈ ਦੀ ਉਹਨਾਂ ਨੇ ਗੱਲ ਵੀ ਕਹੀ।
ਇਹ ਹੈ, ਇਸ ਨੂੰ ਜਿਹੜੀ ਪੱਟੀ ਹੋਈ ਹੈ, ਇਹਨੂੰ ਹੋਰ ਚੌੜਾ ਕਰ ਦਾਂਗੇ।
ਨਹੀਂ, ਮੇਰੀ ਇੱਕ ਗੱਲ ਸੁਣੋ, ਇਹ ਅੱਜ ਆਪਾਂ ਕਰ ਦਾਂਗੇ, ਟੈਂਪਰੇਰੀ ਹੈ।
ਹਾਂ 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 ਹਾਂ
ਪਾਈਪਾਂ ਦੀ ਸਫਾਈ ਤਾਂ ਫੇਰ ਨਹੀਂ ਹੋਈ। ਨੰਬਰ 2, ਜਿਹੜੀ ਉਹਦੇ ਪਾਈਪਾਂ ਪਈਆਂ ਨੇ, ਜਿਹੜੀ ਡਰੇਨ ਆ, ਇਹ ਆਪਣੀ ਕਲੋਨੀ ਦੀ ਨਿੱਜੀ ਤਾਂ ਨਹੀਂ ਹੈਗੀ।
ਠੀਕ।
ਇਹ ਜਿਹੜੀਆਂ ਪਾਈਪਾਂ ਪਈਆਂ ਨੇ, ਨਿੱਜੀ ਤਾਂ ਨਹੀਂ ਨੇ ਇਹ।
ਨਾ ਨਿੱਜੀ ਤਾਂ ਨਹੀਂ ਹੈ, ਚਲੋ ਆਪਾਂ ਨੇ ਪਰਮਿਸ਼ਨ ਹੀ ਲਈ ਹੋਈ ਸੀ।
ਹਾਂ, ਦੇਖੋ ਸਾਡਾ ਮਕਸਦ ਕੋਈ ਕਿਸੇ ਨੂੰ ਕਿਸੇ ਦਾ ਨੁਕਸਾਨ ਕਰਨਾ ਨਹੀਂ। ਇਹ ਨਗਰ ਕੌਂਸਲ ਦੀ ਮਾਲਕੀ ਆ, ਨਗਰ ਕੌਂਸਲ ਇਹਦੀਆਂ ਪਾਈਪਾਂ ਪੱਟੂਗਾ, ਪੱਟ ਕੇ ਦੁਬਾਰਾ ਇਹਨੂੰ ਲੈਵਲ ਦੇ ਹਿਸਾਬ ਨਾਲ ਇਹਨੂੰ ਠੀਕ ਕਰਕੇ ਅਸੀਂ ਦੁਬਾਰਾ ਇਹਨੂੰ ਐਸਟਿਸ ਕਰਕੇ ਜਾਵਾਂਗੇ।
ਪਰ ਉਹ ਗੱਲ ਤਾਂ ਨਰਿੰਦਰ ਜੀ ਇਹ ਹੈ ਕਿ ਵੀ ਹੁਣ ਇਹ ਨਹੀਂ ਹੈ ਪੋਜੀਸ਼ਨ। ਅੱਜ ਮੀਂਹ ਪੈ ਰਿਹਾ, ਬਰਸਾਤ ਹੋ ਰਹੀ ਹੈ, ਜਦੋਂ ਆਪਾਂ ਪਾਣੀ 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 ਨਹੀਂ, ਹਜੇ ਤਾਂ ਮੇਰਾ ਮਤਲਬ ਹੈ ਕਿ ਵੀ ਆਪਾਂ ਟੈਂਪਰੇਚਰ ਨੂੰ ਆ ਜਿਹੜੀ ਪੱਟੀ ਹੋਈ ਹੈ ਇਹਨੂੰ ਹੋਰ ਚੌੜਾ ਕਰ ਦਿਓ।
ਐਮਐਲਏ ਸਾਹਿਬ, ਪਾਣੀ ਸਾਰੇ ਸ਼ਹਿਰ 'ਚ ਭਰਿਆ ਪਿਆ, ਬੰਨ ਸਾਰੇ ਖੇਤਾਂ 'ਚ ਟੁੱਟ ਰਹੇ ਨੇ, ਤੁਸੀਂ ਕਹਿੰਦੇ ਹੋ ਹਜੇ ਨਹੀਂ ਇਹਦੀ ਪੋਜੀਸ਼ਨ ਹੈਗੀ। ਆ ਟਾਈਮ ਨਹੀਂ ਨਹੀਂ ਨਹੀਂ, ਉਹ ਆਪਾਂ ਇਹਨੂੰ ਵੀ ਕਰਦੇ ਆ ਤੇ ਉਹ ਪੱਟ ਦੇਣੀ ਆ ਆਪਾਂ, ਉਹਨੂੰ ਪੱਟ ਦਈਏ।
ਹਾਂ, ਇਹਨੂੰ ਚੌੜਾ ਕਰ ਦਿਓ, ਪਾਣੀ ਨਿਕਲਣਾ ਸ਼ੁਰੂ ਉਹਦਾ।
ਦੇਖੋ, ਇਹਦੇ ਨਾਲ ਪਾਣੀ ਨਹੀਂ ਨਿਕਲਣਾ।
ਹੁਣ ਪਿਛਲਾ ਜਿਹੜਾ ਪਿੱਛੇ ਜਿਹੜੀ ਪ੍ਰੋਬਲਮ ਹੋਈ ਆ, ਬੰਨ ਟੁੱਟਿਆ ਨਾ।
ਤੁਹਾਡੀ ਗੱਲ ਠੀਕ ਹੈ, ਤੁਹਾਡੀ ਗੱਲ ਠੀਕ ਹੈ। ਇਹਨੂੰ ਆਰਜੀ ਜਾਊਗਾ ਨਾਲ ਹੁੰਦੇ ਪੱਟ ਕੇ ਆਪਾਂ ਇਹਨੂੰ ਕਲੀਅਰ ਕਰ ਦੇਣਾ।
ਹਾਂ, ਜਿਹੜੇ ਬੰਨ ਉਹ ਟੁੱਟਿਆ, ਉਹ ਤਾਂ ਜਿਹੜਾ ਉੱਤੇ ਸਬਜ਼ੀਆਂ ਲਾਉਣ ਲੱਗ ਗਏ ਉੱਤੇ ਕਰਕੇ ਉਹਦੇ ਨਾਲ ਟੁੱਟ ਗਿਆ, ਨਹੀਂ ਤਾਂ ਸਮੱਸਿਆ ਹੀ ਨਹੀਂ ਸੀ ਆਉਣੀ।
ਆ ਜਾਓ, ਮੈਂ ਤਾਂ ਮੀਡੀਆ ਆਇਆ ਸਾਰਾ, ਤੁਹਾਨੂੰ ਮੌਕੇ ਤੇ ਦਿਖਾ ਦੇਣੀ ਆ।
ਹਾਂ ਠੀਕ ਨਾ, ਆਪਾਂ ਦੇਖੇ ਹੋਏ ਆ, ਮੈਂ ਵੀ ਉੱਥੋਂ ਹੀ ਆਇਆ।
ਆ ਜਾਓ
ਮੈਂ ਤਾਂ
ਨਾ, ਮੈਂ ਇਹਨਾਂ ਨੂੰ ਦਿਖਾ ਦੇਣੀ ਆ ਵੀ ਭਾਈ ਫੇਰ ਵੀ ਉਹ ਬੰਨ ਲਾ ਕੇ ਵੀ ਪਾਣੀ ਗਾਹਾਂ ਲੰਘ ਜਾਊਗਾ।
ਸਵੇਰ ਦਾ 6 ਵਜੇ ਦਾ ਮੈਂ ਵੀ ਮੈਨੂੰ
ਨਾ ਕੋਈ ਨਹੀਂ, ਕੋਈ ਨਹੀਂ, ਠੀਕ ਹੈ। ਮੈਂ ਕਹੀ ਜਾਂਦੀ ਆ ਵੀ ਇੰਨਾ ਪਾਣੀ ਅੱਜ ਆ ਗਿਆ, ਅਗਲੇ ਸਾਲ ਫੇਰ ਆ ਗਿਆ, ਆਪਾਂ ਫੇਰ ਕੀ ਕਰਾਂਗੇ? ਹੁਣ ਇਹਨੂੰ ਪੱਟ ਕੇ ਕਿਹੜਾ ਸਾਫ਼ ਕਰਕੇ ਠੀਕ ਦੁਬਾਰਾ ਪਾ ਦਾਂਗੇ ਆਪਾਂ।
ਉਹ ਇਹ ਹਫਤਾ 10 ਦਿਨ ਹੁਣ ਬਾਰਿਸ਼ ਵੀ ਚੱਲੀ ਜਾਣੀ ਹੈ।
ਇੱਥੋਂ ਠੀਕ ਹੈ ਵਿੱਚ ਦੀ। ਤੇ ਆਹ ਆਪਾਂ ਕੱਲ੍ਹ ਨੂੰ ਪੱਟਿਆ ਇੰਨਾ ਕੁ, ਆ ਕੱਲ ਇੱਥੋਂ ਪੱਟਿਆ।
ਬਹੁਤ ਸਾਰਾ ਅੱਗੇ ਦੇਖੋ, ਪਾਣੀ ਤਾਂ ਅੱਗੇ ਨਿਕਲ ਹੀ ਰਿਹਾ। ਗੱਲ ਇਹ ਹੈ ਕਿ ਸਿਰਫ ਉਰੇ ਨਹੀਂ, ਤੁਸੀਂ ਅੱਗੇ ਜਾ ਕੇ ਦੇਖੋ, ਅੱਗੇ ਜਿਹੜੇ ਪੁਲ ਉੱਥੇ ਵੀ ਲੱਗਿਆ ਪਿਆ।
ਤੇ ਸਾਡੇ ਦੇਖੋ, ਮੈਨੂੰ ਐਮਐਲਏ ਸਾਹਿਬ ਇੱਕ ਚੀਜ਼ ਨਹੀਂ ਸਮਝ ਆਉਂਦੀ, ਆਪਾਂ ਨੂੰ ਇਹਨੂੰ ਪੱਟਣ ਨਾਲ ਕੋਈ ਨੁਕਸਾਨ ਆ? ਆਪਾਂ ਨੂੰ ਕੋਈ ਨੁਕਸਾਨ ਨਹੀਂ ਨਾ ਹੈਗਾ। ਨਗਰ ਕੌਂਸਲ ਹੋਰ ਪੈਣੇ ਨੇ।
ਪਰਾਂ ਹੋ।
ਹੁਣ ਆ ਪਾਣੀ ਇੱਥੋਂ ਜਾ ਰਿਹਾ, ਆ ਸਾਰਾ ਸਿਰੇ ਲੱਗਿਆ ਪਿਆ, ਇਹ ਹਜੇ ਵੀ ਤਾਂ ਇੰਨਾ ਕੁ ਪਾਣੀ ਆ ਰਿਹਾ।
ਤਾਂ ਇਹ ਸਾਰੀ ਗੱਲਬਾਤ ਹੋਈ ਹੈ। ਉਧਰ ਪੰਜਾਬ ਦੇ ਵਿੱਚ ਆਏ ਹੜ੍ਹਾਂ ਤੇ ਜਥੇਦਾਰ ਗੜਗੱਜ ਨੇ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਕਿਹਾ ਕਿ ਕਈ ਪਿੰਡ ਅਜੇ ਵੀ ਹੜ੍ਹਾਂ ਦੀ ਮਾਰ ਦੇ ਹੇਠ ਨੇ ਔਰ ਕਿਸਾਨਾਂ ਦੀਆਂ ਫਸਲਾਂ ਨਸ਼ਟ ਹੋ ਚੁੱਕੀਆਂ ਨੇ, ਤਾਂ ਮਦਦ ਦੇ ਲਈ ਸਿੱਖ ਨੌਜਵਾਨਾਂ ਨੇ ਹੱਥ ਵਧਾਇਆ ਹੈ। ਉਹਨਾਂ ਨੇ ਕਿਹਾ ਹੈ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਸਿੱਖੀ ਦਾ ਸੁਨੇਹਾ ਗੂੰਜਿਆ ਹੈ ਔਰ ਗੁਰੂ ਦੇ ਨਿਸ਼ਾਨ ਸਾਹਿਬ ਹੇਠਾਂ ਮਦਦ ਲਈ ਟੀਮਾਂ ਪਹੁੰਚ ਰਹੀਆਂ ਨੇ। ਇਹ ਉੜਦਾ ਨਹੀਂ ਚੜ੍ਹਦੀ ਕਲਾ ਵਾਲਾ ਪੰਜਾਬ ਹੈ, ਇਹ ਜਥੇਦਾਰ ਗੜਗੱਜ ਨੇ ਕਿਹਾ। ਔਰ ਕੁਲਦੀਪ ਗੜਗੱਜ ਨੇ ਦੱਸੀ ਕਿ ਸਰਕਾਰ ਤੇ ਸਵਾਲ ਵੀ ਚੁੱਕੇ।
ਦੇਖੋ, ਜਿਹੜੀਆਂ ਤੇ ਫਸਲਾਂ ਡੁੱਬੀਆਂ ਵਾ, ਅਜੇ ਡੁੱਬੀਆਂ ਹੀ ਪਈਆਂ ਵਾ। ਕੁਛ ਘਰਾਂ ਤੋਂ ਪਾਣੀ ਉਤਰਿਆ ਵਾ, ਪਰ ਜਿੰਨਾ ਘਰਾਂ ਤੋਂ ਪਾਣੀ ਉਤਰਿਆ ਵੀ ਆ, ਉੱਥੇ ਸਲਾਬ ਆ, ਲੋਕਾਂ ਦੇ ਪਸ਼ੂ ਡੰਗਰ ਵੀ ਮਰ ਗਏ ਆ। ਅੱਗੇ ਨਾਲੋਂ ਭਾਵੇਂ ਥੋੜ੍ਹਾ ਜਿਹਾ ਪਾਣੀ ਉਤਰਿਆ, ਪਰ ਅਜੇ ਵੀ ਹਾਲਾਤ ਬਹੁਤੇ ਠੀਕ ਨਹੀਂ। ਪਰ ਰਾਹਤ ਵਾਲੀ ਗੱਲ ਇਹ ਆ ਕਿ ਇਸ ਔਖੇ ਸਮੇਂ ਤੇ ਬਹੁਤ ਸਾਰੇ ਸਿੱਖ ਨੌਜਵਾਨ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਪੰਜਾਬ ਤੋਂ ਬਾਹਰੋਂ ਵੀ ਮੈਂ ਦੇਖੇ ਬਹੁਤ ਸਾਰੇ ਆਏ ਆ, ਜਿਹੜੇ ਕੌਮੀ ਨਿਸ਼ਾਨ ਦੇ ਹੇਠਾਂ ਵੱਖ-ਵੱਖ ਥਾਵਾਂ 'ਤੇ ਪਹੁੰਚ ਰਹੇ ਆ। ਜੈਕਾਰੇ ਲਾਉਂਦੇ ਜਿਹੜੀ ਸਿੱਖ ਜਵਾਨੀ ਆ ਉਹ ਫੌਰੀ ਤੌਰ 'ਤੇ ਜਿੰਨੀ ਵੀ ਰਾਹਤ ਦੇ ਸਕਦੀ ਆ, ਭਾਵੇਂ ਰਾਸ਼ਨ ਪੱਖੋਂ ਆ, ਭਾਵੇਂ ਪਸ਼ੂਆਂ ਦੇ ਚਾਰੇ ਪੱਖੋਂ ਆ, ਉਹ ਦਿੱਤੀ ਜਾ ਰਹੀ ਆ। ਤੋ ਇੱਥੇ ਆਪਾਂ ਇਹੋ ਹੀ ਕਹਿ ਸਕਦੇ ਵੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸੱਚੇ ਪਾਤਸ਼ਾਹ ਦੇ ਕੌਮੀ ਨਿਸ਼ਾਨ ਦੇ ਹੇਠਾਂ ਸਿੱਖ ਜਵਾਨੀ ਵੱਲੋਂ, ਨੌਜਵਾਨਾਂ ਵੱਲੋਂ, ਹੋਰ ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਵੱਲੋਂ, ਜਥੇਬੰਦੀਆਂ ਵੱਲੋਂ, ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਹੋਰ ਸੰਸਥਾਵਾਂ ਹੋਣ, ਕਿਸਾਨ ਜਥੇਬੰਦੀਆਂ ਵੀ ਲੱਗੀਆਂ, ਕੁਛ ਪੰਜਾਬ ਨੂੰ ਪਿਆਰ ਕਰਨ ਵਾਲੀਆਂ ਜਿਹੜੀਆਂ ਇੱਥੋਂ ਦੀ ਪਾਰਟੀ ਆ ਉਹ ਵੀ ਲੱਗੀ ਆ, ਗਏ ਆ। ਤੋ ਇਹ ਰਾਹਤ ਵਾਲੀ ਗੱਲ ਇਹ ਹੈਗੀ ਆ ਵੀ ਸਿੱਖ ਜਵਾਨੀ ਜਿਹੜੀ ਆਪ ਮੁਹਾਰੇ ਪਹੁੰਚ ਰਹੀ ਆ, ਆਪ ਹੀ ਉੱਥੇ ਰਾਹਤ ਦੇ ਰਹੇ ਆ। ਪਰ ਮੈਂ ਗੁਰੂ ਦੇ ਘਰੇ ਖਲੋਤਾ ਵਾਂ, ਮੈਂ ਕੋਈ ਕਿਸੇ ਪਿੰਡ ਦੇ ਵਿੱਚ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਦੇਖਿਆ ਜਿਹੜਾ ਲੋਕਾਂ ਦੀ ਜਾ ਕੇ ਬਾਂਹ ਫੜਦਾ ਹੋਵੇ, ਗੁਰੂ ਹੀ ਉੱਥੇ ਬਾਂਹ ਫੜਦਾ ਪਿਆ। ਤੋ ਅੱਜ ਇਹੋ ਹੀ ਲੋੜ ਆ ਵੀ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਇੱਕ ਦੂਜੇ ਦੀ ਮਦਦ ਕਰੀਏ। ਔਰ ਜਿਵੇਂ ਹੁਣ ਇਹਨਾਂ ਨੇ ਉਹਨੂੰ ਆਫਤ ਡਿਕਲੇਅਰ ਕਰਤਾ, ਉਹਦੇ ਤੋਂ ਬਾਅਦ ਜਿਹੜਾ ਵੀ ਲੋਕਾਂ ਦਾ ਉਜਾੜਾ ਹੋਇਆ ਵਾ ਉਹਦੇ ਲਈ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਲੋਕਾਂ ਦੀ ਜਿਹੜੀ ਆ ਸਾਰ ਆ ਲੈਣੀ ਚਾਹੀਦੀ ਆ। ਬਾਕੀ ਆਪਾਂ ਸਾਰੇ ਗੁਰੂ ਅੱਗੇ ਅਰਦਾਸ ਕਰੀਏ, ਇੱਕ ਤੇ ਪਾਤਸ਼ਾਹ ਇਸ ਆਫਤ ਤੋਂ ਛੇਤੀ ਨਿਜਾਤ ਦਿਵਾਵੇ, ਦੂਜਾ ਜਿਹੜੇ ਵੀ ਸਾਡੇ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਆ, ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ।
ਤਾਂ ਉਧਰ ਫਿਰੋਜ਼ਪੁਰ ਦੇ ਵਿੱਚ ਹੜ੍ਹਾਂ ਦਾ ਕਹਿਰ ਲਗਾਤਾਰ ਜਾਰੀ ਹੈ ਔਰ ਪਿੰਡ ਗੱਟੀ ਰਾਜੋਕੇ ਦੇ ਵਿੱਚ ਇੱਕ ਪਰਿਵਾਰ ਤੇ ਮੀਂਹ ਆਫਤ ਬਣ ਕੇ ਵਰਿਆ। ਪਹਿਲਾਂ ਇਸ ਗਰੀਬ ਪਰਿਵਾਰ ਦੀ ਸਾਰੀ ਫਸਲ ਖਰਾਬ ਹੋ ਗਈ, ਹੁਣ ਗਾਂ ਦੀ ਮੌਤ ਹੋ ਗਈ ਹੈ, ਜਿਸ ਕਰਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੀੜਤ ਪਰਿਵਾਰ ਨੇ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਾਈ।
ਤੇ ਫਸਲ ਸਾਰੀ ਉਹ ਵੀ ਡੁੱਬ ਗਈ। ਹੁਣ ਇੱਕ ਮੱਝ ਮੌਤ ਹੋ ਗਈ ਹੈ। ਕਾਫੀ ਮਾਂ ਹੈ ਪਰਿਵਾਰ ਦੀ ਪਰਮਜੀਤ। ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ ਔਰ ਇਹ ਬਿਆਨ ਕਰ ਰਿਹਾ ਤਰਾਸਦੀ ਦੀਆਂ ਤਸਵੀਰਾਂ ਤੁਹਾਨੂੰ ਇੱਕ ਘਰ 'ਚ ਲੈ ਕੇ ਚੱਲਦੇ ਹਾਂ, ਜਿੱਥੇ ਰੋ ਰਿਹਾ ਹੈ ਪਰਿਵਾਰ ਉੱਚੀ ਉੱਚੀ ਢਾਈਆਂ ਮਾਰ ਕੇ, ਕਿਉਂਕਿ ਉਸ ਪਰਿਵਾਰ ਦੀ ਪਹਿਲਾਂ ਜ਼ਮੀਨ ਜਿਹੜੀ ਫਸਲ ਬਰਬਾਦ ਹੋ ਗਈ, ਤਾਂ ਹੁਣ ਪਸ਼ੂ ਡੰਗਰ ਸੀ ਉਹਨਾਂ ਦੇ ਘਰ ਦਾ ਗੁਜ਼ਾਰਾ ਕਰ ਰਹੇ ਸੀ, ਤਾਂ ਹੁਣ ਇਸ ਜਗ੍ਹਾ ਤੇ ਜਿਹੜੀ ਉਹਨਾਂ ਦੀ ਮੱਝ ਮਰ ਗਈ ਹੈ ਔਰ ਇਸ ਦੁੱਧ ਇਸ ਮੱਝ ਦੇ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ। ਇਹ ਬੇਹੱਦ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋਕੇ ਦੀਆਂ, ਜਿੱਥੇ ਪਰਿਵਾਰ ਢਾਈ ਮਾਰ-ਮਾਰ ਕੇ ਰੋ ਰਿਹਾ ਔਰ ਉਹਨਾਂ ਨੂੰ ਇੱਕੋ ਇੱਕ ਆਸਰਾ ਸੀ, ਉਹ ਆਸਰਾ ਸੀ ਇਹ ਨਾ ਇਸ ਮੱਝ ਦਾ, ਕਿਉਂਕਿ ਪਹਿਲਾਂ ਇਹਨਾਂ ਦੀ ਫਸਲ ਡੁੱਬ ਗਈ ਤੇ ਹੁਣ ਇਹ ਪਾਣੀ ਦੇ ਆਉਣ ਕਾਰਨ ਬਿਮਾਰ ਹੋ ਗਈ ਸੀ ਇਹ ਮੱਝ, ਔਰ ਮੱਝ ਬਿਮਾਰ ਹੋਣ ਤੋਂ ਬਾਅਦ ਹੁਣ ਅੱਜ ਇਸ ਦੀ ਮੌਤ ਹੋ ਗਈ ਹੈ ਔਰ ਪਰਿਵਾਰ ਬੇਹੱਦ ਦੁਖੀ ਹੈ, ਕਿਉਂਕਿ ਸਾਰੀ ਫਸਲ ਪਹਿਲਾਂ ਹੀ ਪਾਣੀ ਦੇ ਵਿੱਚ ਤਬਾਹ ਹੋ ਚੁੱਕੀ ਹੈ। ਘਰ ਜਿਹੜਾ ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਫਸਿਆ ਹੋਇਆ ਔਰ ਉਸ ਦੇ ਨਾਲ ਨਾਲ ਹੁਣ ਇਹ ਹਾਲਾਤ ਤੁਸੀਂ ਘਰ ਦੇ ਦੇਖ ਸਕਦੇ ਹੋ। ਤੇ ਹੁਣ ਇੱਕ ਹੋਰ ਨਵੀਂ ਜਿਹੜੀ ਇਹਨਾਂ ਦੇ ਮੁਸੀਬਤ ਆਈ ਹੈ, ਉਹ ਮੁਸੀਬਤ ਹੈ ਕਿ ਇਹਨਾਂ ਦੀ ਜਿਹੜਾ ਘਰ ਦਾ ਖਰਚਾ ਚਲਾ ਰਹੀ ਸੀ, ਦੁੱਧ ਨਾਲ ਖਰਚਾ ਚੱਲ ਰਿਹਾ ਸੀ ਔਰ ਉਹ ਹੁਣ ਮਰ ਗਈ ਹੈ। ਤੇ ਇਹ ਪਰਿਵਾਰ ਹੈ, ਰੋ ਰਿਹਾ, ਕਰਲਾ ਰਿਹਾ, ਪਰ ਬਾਂਹ ਫੜਨ ਵਾਲਾ ਕੋਈ ਨਹੀਂ। ਮਾਤਾ ਜੀ, ਕੀ ਹੋਇਆ, ਕਿਉਂ, ਕੀ ਕਾਰਨ ਬਣੇ?
ਇਹ ਮੱਝ ਸੂਈ ਏ ਤੇ ਮੱਝ ਪਾਣੀ ਚ ਵੜੀ ਏ ਤੇ ਉੱਥੋਂ ਹੀ ਬਹਾਨਾ ਬਣ ਗਿਆ ਵੀ ਪਤਾ ਨਹੀਂ। ਉਸ ਦਿਨ ਦੇ ਡਾਕਟਰ ਅੱਜ 10 ਦਿਨ ਹੋ ਗਏ ਨੇ, ਮੱਝ ਐਵੇਂ ਖੜੀ ਏ ਤੇ ਮੁੱਕ ਗਈ ਹੁਣ ਅੱਜ। ਤੇ ਵੀ ਇਹਨੂੰ ਦਵਾਈ ਬੜੀ ਕਰਾਈ, ਡਾਕਟਰ ਬੜੇ ਆਉਂਦੇ ਰਹੇ ਨੇ, ਸਰਕਾਰੀ ਵੀ ਆਉਂਦੇ ਰਹੇ ਨੇ, ਪ੍ਰਾਈਵੇਟ ਵੀ ਆਉਂਦੇ ਰਹੇ ਨੇ, ਤੇ ਪਰ ਨਹੀਂ ਹੱਲ ਹੋਇਆ ਇਹਦਾ।
ਕਿੰਨੀ ਕੋਈ ਇਹ ਤਾਂ ਨਹੀਂ ਕਿ ਇਹਨਾਂ ਨੂੰ ਚਾਰਾ ਨਹੀਂ ਮਿਲਿਆ ਜਾਂ ਹੋਰ ਉਹਦੇ ਕਰਕੇ ਹੋ ਗਈ, ਜਾਂ ਫਸਲ ਕਿੰਨੀ ਹੈ?
ਚਾਰਾ ਚਾਰਾ ਵਿਚਾਰੀ ਨੇ ਖਾਧਾ ਹੀ ਨਹੀਂ ਉਸ ਦਿਨ ਦਾ।
ਹਾਂ, ਫਸਲ ਕਿੰਨੀ ਸੀ, ਉਹ ਵੀ ਡੁੱਬ ਗਈ ਤੁਹਾਡੀ?
ਫਸਲ ਸਾਡੀ ਸਾਰੀ ਡੁੱਬ ਗਈ, 30 35 ਕਿੱਲੇ ਗਈ, ਸਾਰੀ ਡੁੱਬ ਗਈ, ਕੁਛ ਨਹੀਂ ਰਹਿ ਗਿਆ।
ਤੇ ਇਸ ਪਸ਼ੂ ਇਹਨਾਂ ਡੰਗਰਾਂ ਦਾ ਹੀ ਸਹਾਰਾ ਸੀਗਾ।
ਹਾਂ, ਇਹਨਾਂ ਦਾ ਸਾਰਾ ਸੀ ਸਾਨੂੰ ਤਾਂ, ਡੰਗਰਾਂ ਦਾ ਸਾਰਾ ਸੀ ਬਸ, ਹੋਰ ਕਿਸੇ ਦਾ ਨਹੀਂ ਗਾ ਹੁਣ ਸਾਨੂੰ।
ਕੋਈ ਸਾਰ ਲੈਣ ਆਇਆ ਤੁਹਾਡੀ, ਕੋਈ ਬਾਂਹ ਫੜਨ ਆਇਆ ਇੱਥੇ?
ਨਹੀਂ, ਕੋਈ ਨਹੀਂ ਆਇਆ।
ਇਹ ਹਾਲਾਤ ਨੇ ਫਿਰੋਜ਼ਪੁਰ ਦੇ ਗੱਟੀ ਰਾਜੋਕੇ ਦੇ ਪਿੰਡ ਦੇ, ਜਿੱਥੇ ਹੜ੍ਹਾਂ ਦੀ ਚਪੇਟ 'ਚ ਹੈ ਇਹ ਇਲਾਕਾ ਸਾਰਾ ਔਰ ਇਹ ਪਰਿਵਾਰ ਦੇ ਵਿੱਚ ਹੁਣ ਮਾਤਮ ਫੈਲਿਆ ਹੈ, ਕਿਉਂਕਿ ਇਸ ਪਰਿਵਾਰ ਦਾ ਆਪਦੇ ਪਸ਼ੂ ਡੰਗਰ ਨਾਲ ਕਾਫੀ ਲਗਾਵ ਹੁੰਦਾ, ਤਾਂ ਜਦੋਂ ਇਸ ਤਰ੍ਹਾਂ ਉਸ ਦੀ ਮੌਤ ਹੋ ਜਾਣਾ, ਉਹ ਬਹੁਤ ਬੇਹੱਦ ਪਰੇਸ਼ਾਨ ਕਰਨ ਵਾਲੀਆਂ ਤਸਵੀਰਾਂ ਨੇ। ਔਰ ਹੁਣ ਘਰ ਦਾ ਜਿਹੜਾ ਮਾਹੌਲ ਹੈ, ਇਹ ਪਰਿਵਾਰ ਦੇ ਬੱਚੇ ਵੀ ਜਿਹੜਾ ਉਹ ਵੀ ਢਾਈ ਮਾਰ ਮਾਰ ਕੇ ਰੋ ਰਹੇ ਨੇ। ਇਹ ਮਾਂ ਹੈ ਪਰਿਵਾਰ ਦੀ ਪਰਮਜੀਤ ਕੌਰ, ਇਹ ਵੀ ਕਾਫੀ ਦੁਖੀ ਹੈ, ਕਿਉਂਕਿ ਪਹਿਲਾਂ ਜ਼ਮੀਨ ਸਾਰੀ ਡੁੱਬ ਗਈ, ਫਸਲ ਡੁੱਬ ਗਈ ਤੇ ਹੁਣ ਇੱਕ ਵਾਰ ਇਹਨਾਂ ਦੀ ਜਿਹੜਾ ਪਸ਼ੂ ਡੰਗਰ ਹੈ ਉਹ ਵੀ ਬਿਮਾਰ ਹੋ ਗਏ। ਤਾਂ ਇੱਕ ਜਿਹੜੀ ਮੱਝ ਹੁਣ ਅੱਜ ਜਿਸ ਦੇ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ, ਦੁੱਧ ਦੇ ਨਾਲ ਹੀ ਜਿਹੜਾ ਉਹ ਆਪਣਾ ਗੁਜ਼ਾਰਾ ਕਰ ਰਹੇ ਸੀ।
ਤਾਂ ਵਾਕਈ ਇਹ ਜਲ ਤਰਾਸਦੀ ਔਰ ਸੰਕਟ ਦੇ ਸਮੇਂ ਦੇ ਵਿੱਚ news18 punjab Haryana ਜਿੱਥੇ ਤੁਹਾਨੂੰ ਜਾਣਕਾਰੀ ਦੇ ਰਿਹਾ, ਉੱਥੇ ਹੀ ਲਗਾਤਾਰ ਪ੍ਰਭਾਵਿਤ ਲੋਕਾਂ ਤੱਕ ਮਦਦ ਵੀ ਪਹੁੰਚਾ ਰਿਹਾ। ਤਾਂ ਨਿਊਜ਼ 18 ਨੇ ਸਮਾਜ ਸੇਵੀ ਸੰਸਥਾਵਾਂ ਦੀ ਮਦਦ ਦੇ ਨਾਲ ਫਾਜ਼ਿਲਕਾ ਦੇ ਪਿੰਡ ਤੇਜਾ ਰੋਹੇਲਾ ਦੇ ਲੋਕਾਂ ਤੱਕ ਖਾਣਾ ਪਹੁੰਚਾਇਆ।
ਸਰਹੱਦੀ ਪਿੰਡਾਂ।
ਪਿੰਡ ਵਾਸੀਆਂ ਨੂੰ ਰਾਹਤ ਕੈਂਪਾਂ ਦੇ ਵਿੱਚ ਆਉਣ ਦੀ ਅਪੀਲ ਵੀ ਕੀਤੀ ਹੈ।
ਦਾ ਧੰਨਵਾਦ ਕਰੀਏ ਜਿਨ੍ਹਾਂ ਨੂੰ ਅਪਰੋਚ ਕਰਕੇ ਅਸੀਂ ਕਿਹਾ ਸੀ ਵੀ ਇੱਥੇ ਸਾਨੂੰ ਲੰਗਰ ਦੀ ਸੇਵਾ ਜਾਂ ਕੋਈ ਹੋਰ ਰਾਸ਼ਨ ਜਾਂ ਕਿ ਜਿਹੜੀ ਚੀਜ਼ ਦੀ ਲੋੜ ਹੈ। ਨਿਊਜ਼ 18 ਹੀ ਇੱਥੇ ਪਹੁੰਚਿਆ, ਹੋਰ ਕੋਈ ਚੈਨਲ ਇੱਥੇ ਨਹੀਂ ਪਹੁੰਚ ਸਕਿਆ ਆਇਆ ਅੱਜ ਤੱਕ ਤੇਜੇ ਰੋਹੇਲੇ ਦੇ ਵਿੱਚ। ਜਿਨ੍ਹਾਂ ਨੂੰ ਇਹਨਾਂ ਨੂੰ ਅਸੀਂ ਕਹਿ ਕੇ, ਉਹ ਵੀ ਸਾਡੇ ਜਾਣ ਪਛਾਣ ਦੇ ਹੈਗੇ ਸੀ, ਤਾਂ ਉਹਨਾਂ ਨੂੰ ਕਿਹਾ ਤਾਂ ਉਹਨਾਂ ਵਿਚਾਰਿਆਂ ਨੇ ਤੇ 4 ਦਿਨ ਹੋ ਗਏ ਲੰਗਰ ਰੋਜ਼ ਹੀ ਦੇ ਰਹੇ ਨੇ, ਲਗਾਤਾਰ ਪਹੁੰਚਾ ਰਹੇ ਨੇ, ਦਿਨ ਰਾਤ ਸਾਡੀ ਸੇਵਾ 'ਚ ਲੱਗੇ ਹੋਏ। ਜਿੱਥੇ ਪ੍ਰਸ਼ਾਸਨ ਤਾਂ ਉਹ ਉੱਥੇ ਪਿੱਛੇ, ਮਤਲਬ ਜਿਹੜਾ ਕਾਵਾਂ ਵਾਲਾ ਪੁਲ ਹੈ ਉੱਥੋਂ ਹੀ ਪਿੱਛੇ ਮੁੜ ਜਾਂਦਾ, ਤੇ ਇੱਥੇ ਤਾਂ ਇਹ ਨਿਊਜ਼ 18 ਵਾਲੇ ਹੀ ਸਾਡੀ ਸੇਵਾ ਸਹਾਇਤਾ ਕਰ ਰਹੇ ਨੇ, ਸਾਰਾ ਕੁਝ ਦੇ ਰਹੇ ਨੇ।
ਨਿਊਜ਼ 18 ਨੂੰ ਕਿਹਾ ਸੀ ਤੇ ਉਹਨਾਂ ਰਾਹੀਂ ਸਾਡੇ ਕੋਲ ਮਦਦ ਪਹੁੰਚ ਰਹੀ ਹੈ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਭ ਤੋਂ ਪਹਿਲਾਂ ਨਿਊਜ਼ 18 ਦਾ, ਜਿਨ੍ਹਾਂ ਨੇ ਸਾਡੇ ਤੱਕ ਲੰਗਰ ਪ੍ਰੋਵਾਈਡ ਕਰਾ ਰਹੇ ਨੇ, ਜਾਂ ਹੋਰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈ ਤੇ ਸਾਨੂੰ ਜੋ ਵੀ ਫੀਡ ਹੈ ਜਾਂ ਕਿਸੇ ਤਰ੍ਹਾਂ ਦਾ ਰਾਸ਼ਨ ਹੈ, ਸਾਨੂੰ ਪ੍ਰੋਵਾਈਡ ਕਰਾ ਰਹੇ ਨੇ ਜੀ।
ਜੀ, ਪਾਣੀ ਵੱਧ ਰਿਹਾ ਹੈਗਾ ਤੇ ਹੁਣ ਅਸੀਂ, ਮੈਂ ਤੇ ਐਸਐਸਪੀ ਸਾਹਿਬ ਜਾ ਰਹੇ ਹਾਂ ਪਿੰਡਾਂ ਦੇ ਵਿੱਚ ਤੇ ਅਸੀਂ ਲੋਕਾਂ ਨੂੰ ਇਹੀ ਪ੍ਰੇਰਿਤ ਕਰਾਂਗੇ ਕਿ ਘਰ ਛੱਡ ਕੇ ਆਪਦੇ ਪਾਣੀ ਵਾਲੀ ਥਾਂ ਤੇ ਹੁਣ ਨਾ ਬੈਠਣ ਤੇ ਰਾਹਤ ਕੇਂਦਰਾਂ 'ਚ ਆਉਣ। ਜੀ, ਸਾਡੇ ਕੋਲੇ ਜਿਵੇਂ ਹੁਣ ਇੱਥੇ ਰਾਹਤ ਕੇਂਦਰਾਂ ਦੇ ਵਿੱਚ 1500 ਪਲੱਸ ਹੀ ਲੋਕ ਹੈਗੇ ਨੇ ਰਾਹਤ ਕੇਂਦਰਾਂ ਦੇ ਵਿੱਚ। ਹੁਣ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਲੋਕ ਵਿੱਚ ਹੁਣ ਪਿੰਡਾਂ ਦੇ ਵਿੱਚ ਬੈਠੇ ਨੇ, ਤਾਂ ਉਹਨਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਜਿਹੜੇ ਉਹਨਾਂ ਚੋਂ ਔਰਤਾਂ ਨੇ, ਬੱਚੇ ਨੇ, ਬਜ਼ੁਰਗ ਨੇ ਜਾਂ ਕੋਈ ਬਿਮਾਰ ਹੈਗੇ ਨੇ, ਕਿਸੇ ਨੂੰ ਬੀਪੀ, ਹਾਰਟ ਦੀ ਕੋਈ ਪ੍ਰੋਬਲਮ ਹੈਗੀ ਹੈ, ਤਾਂ ਉਹਨਾਂ ਨੂੰ ਹੁਣ ਪਾਣੀ ਚੋਂ ਨਿਕਲ ਆਉਣਾ ਚਾਹੀਦਾ ਔਰ ਉਹਨਾਂ ਨੂੰ ਰਾਹਤ ਕੇਂਦਰਾਂ 'ਚ ਰਹਿਣਾ ਚਾਹੀਦਾ। ਜਦੋਂ ਸਰਕਾਰ ਇੱਥੇ ਪੂਰੀ ਸੁਵਿਧਾ ਦੇ ਰਹੀ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਇੰਨਾ ਰਿਸਕ ਵਰਥ ਹੈਗਾ ਉੱਥੇ।